ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਅੱਜ ਗੱਲ ਕਰਾਂਗੇ BOL MITTI DEYA BAWEYA video ਬਾਰੇ। ਸੋ ਟਾਈਟਲ ਤੋਂ ਹੀ ਪਤਾ ਲੱਗਦਾ ਹੈ ਕਿ ਇੱਕ ਪਤਨੀ ਆਪਣੇ ਘਰ ਵਾਲੇ ਨੂੰ ਬੁਲਾਉਂਦੀ ਆ, ਇੱਕ ਧੀ ਆਪਣੇ ਪਿਓ ਨੂੰ ਬੁਲਾਉਂਦੀ ਆ, ਕਿਉਂਕਿ ਜਦੋਂ ਉਹ ਦੁਨੀਆ ਤੇ ਚਲਿਆ ਜਾਂਦਾ ਏ ਤੇ ਉਹ ਉਹਨੂੰ ਆਵਾਜ਼ਾਂ ਮਾਰਦੇ ਆ ਕਿ ਤੂੰ ਬੋਲ ਪਏ, ਕਿਉਂਕਿ ਉਸ ਤੋਂ ਬਿਨਾਂ ਜ਼ਿੰਦਗੀ ਦਾ ਸਫ਼ਰ ਕੱਟਣਾ ਬਹੁਤ ਹੀ ਔਖਾ ਹੁੰਦਾ ਹੈ, ਧੀਆਂ ਲਈ ਵੀ ਆਪਣੇ ਪਿਓ ਤੋਂ ਬਿਨਾਂ ਤੇ ਇੱਕ ਪਤਨੀ ਲਈ ਆਪਣੇ ਪਤੀ ਤੋਂ ਬਿਨਾਂ। ਸੋ ਉਹ ਉਹਨਾਂ ਦੇ ਜਿਵੇਂ ਸਿਰ ਦਾ ਸਾਈਂ ਚਲਾ ਜਾਂਦਾ ਹੈ ਤੇ ਧੀਆਂ ਦੇ ਸਿਰ ਤੇ ਪਿਓ ਦਾ ਹੱਥ ਹੋਣਾ ਵੀ ਬੜਾ ਜ਼ਰੂਰੀ ਹੁੰਦਾ ਹੈ। ਸੋ ਜਿਵੇਂ ਕਿ ਬੰਦਾ ਮਰਨ ਤੋਂ ਬਾਅਦ ਮਿੱਟੀ ਨਾਲ ਮਿਲ ਜਾਂਦਾ ਹੈ ਤੇ ਮਿੱਟੀ ਹੁੰਦਾ ਹੈ ਤੇ ਮਿੱਟੀ ਹੀ ਬਣ ਜਾਂਦਾ ਹੈ, ਤੇ ਤੇ ਫਿਰ ਕਿਹਾ ਜਾਂਦਾ ਹੈ ਕਿ BOL MITTI DEYA BAWEYA। ਸੋ ਜਿਵੇਂ ਕਿ ਮਿੰਦੋ ਭੈਣ ਤੇ ਦੀਪ ਤੇ ਕਿਰਨ, ਉਹਨਾਂ ਦੇ ਪਿਓ ਦਾ ਸਿਰ ਤੋਂ ਸਾਇਆ ਚਲਿਆ ਗਿਆ। ਧੀਆਂ ਨੂੰ ਤਾਂ ਦੁੱਖ ਹੁੰਦਾ ਹੈ ਕਿਉਂਕਿ ਉਹਨਾਂ ਦੇ ਪੇਕੇ ਆਪਣੇ ਮਾਂ-ਪਿਓ ਦੇ ਨਾਲ ਹੀ ਹੁੰਦੇ ਨੇ, ਪਰ ਪੁੱਤ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਪਰ ਜਿਵੇਂ ਕਿ ਇਸ ਵੀਡੀਓ ਵਿੱਚ ਦਿਖਾਇਆ ਜਾ ਰਿਹਾ ਹੈ, ਇਹੋ ਜਿਹੇ ਪੁੱਤ ਵੀ ਹੁੰਦੇ ਨੇ ਜਿਹੜੇ ਕਿ ਅਜੇ ਪਿਓ ਮਰਿਆ ਵੀ ਨਹੀਂ ਹੁੰਦਾ ਤੇ ਉਸਦਾ ਗਹਿਣਾ ਗੱਟਾ ਵੀ ਲਾਹੁਣ ਲੱਗ ਪੈਂਦੇ ਨੇ ਤੇ ਬਾਕੀ ਚੀਜ਼ਾਂ ਨੂੰ ਹੱਥ ਵੀ ਨਹੀਂ ਲਾਉਣਾ ਚਾਹੁੰਦੇ, ਤੇ ਉੱਦਾਂ ਚਾਹੁੰਦੇ ਨੇ ਕਿ ਇਸ ਨੂੰ ਘਰੋਂ ਕੱਢਿਆ ਜਾਵੇ ਜਲਦੀ, ਇਸਦਾ ਜਲਦੀ ਭੋਗ ਪਾ ਦਿੱਤਾ ਜਾਵੇ ਤੇ ਸਾਰੇ ਕੰਮ ਜਲਦੀ ਹੋ ਜਾਣ, ਤਾਂ ਜੋ ਸਾਡੇ ਘਰ ਵਿੱਚ ਖਲਾਰਾ ਨਾ ਪਵੇ, ਰੌਲਾ ਰੱਪਾ ਨਾ ਪਵੇ, ਲੋਕ ਇਕੱਠੇ ਨਾ ਹੋਣ। ਸੋ ਇਸੇ ਤਰੀਕੇ ਨਾਲ ਉਸਦੀਆਂ ਨੂੰਹਾਂ ਇਹ ਸਾਰਾ ਕੁਝ ਕਰ ਰਹੀਆਂ ਹੁੰਦੀਆਂ ਨੇ ਤੇ ਦੇਖ ਕੇ ਬਹੁਤ ਦੁੱਖ ਲੱਗਦਾ ਹੈ, ਕਿਉਂਕਿ ਜਿਹੜਾ ਬੰਦਾ ਸਾਰੀ ਜ਼ਿੰਦਗੀ ਕਮਾਈ ਕਰਕੇ ਉਹ ਘਰ ਖੜਾ ਕਰਦਾ ਹੈ ਤੇ ਉਸ ਦੇ ਘਰ ਵਿੱਚੋਂ ਸਾਰਾ ਕੁਝ ਜਲਦੀ ਜਲਦੀ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਜਿਹੜੀਆਂ ਉਸਦੀਆਂ ਕੀਮਤੀ ਚੀਜ਼ਾਂ ਉਹ ਜਲਦੀ ਨਾਲ ਰੱਖ ਲਈਆਂ ਜਾਂਦੀਆਂ। ਸੋ ਇੱਥੋਂ ਪਤਾ ਲੱਗਦਾ ਹੈ ਬੰਦੇ ਦੀ ਜਾਨ ਨਾਲੋਂ ਜ਼ਿਆਦਾ ਚੀਜ਼ਾਂ ਦੀ ਕੀਮਤ ਆ। ਜਿਵੇਂ ਕਿ ਉਹਨਾਂ ਨੂੰ ਪੈਲੀ ਵੰਡਣ ਦੀ, ਜ਼ਮੀਨ ਜਾਇਦਾਦ ਵੰਡਣ ਦੀ ਵੀ ਕਾਹਲੀ ਪਈ ਹੋਈ ਸੀ ਤੇ ਉਸੇ ਤਰੀਕੇ ਨਾਲ ਉਹ ਦੁੱਖ ਜਾਂ ਤਕਲੀਫ ਵਿੱਚ ਰਹਿੰਦਾ ਹੋਇਆ ਤੇ ਸੁੱਤਾ ਹੀ ਸੌਂ ਜਾਂਦਾ ਹੈ। ਉਹ ਇੱਕ ਪਤਨੀ ਨੂੰ ਤਾਂ ਦੁੱਖ ਹੁੰਦਾ ਹੈ ਕਿਉਂਕਿ ਉਸਨੇ ਸਾਰੀ ਜ਼ਿੰਦਗੀ ਆਪਣੇ ਪਤੀ ਦੇ ਸਹਾਰੇ ਹੀ ਕੱਟਣੀ ਹੁੰਦੀ ਆ। ਜੋ ਦੁੱਖ ਸੁੱਖ ਆਪਣੇ ਪਤੀ ਨਾਲ ਕਰ ਸਕਦੀ ਆ, ਉਸਦੇ ਪੁੱਤਾਂ ਨੇ ਤਾਂ ਆਪਣੀਆਂ ਘਰ ਵਾਲੀਆਂ ਦੀਆਂ ਹੀ ਸਾਰੀਆਂ ਗੱਲਾਂ ਮੰਨਣੀਆਂ ਹੁੰਦੀਆਂ ਨੇ ਤੇ ਫਿਰ ਉਹ ਆਪਣੇ ਮਾਂ-ਪਿਓ ਨੂੰ ਵੀ ਨਹੀਂ ਪੁੱਛਦੇ। ਤੇ ਬਸ ਉੱਥੇ ਇੱਕ ਧੀਆਂ ਜੋ ਕਿ ਆਪਣੇ ਪੇਕੇ ਹੁੰਦੀਆਂ ਨੇ, ਉਹਨਾਂ ਨੂੰ ਆਪਣੇ ਪਿਓ ਦਾ ਬਹੁਤ ਸਹਾਰਾ ਹੁੰਦਾ ਹੈ ਤੇ ਉਹਨਾਂ ਨੂੰ ਹੁੰਦਾ ਹੈ ਕਿ ਇਹੀ ਸਾਰਾ ਕੁਝ ਸਾਨੂੰ ਦੇਣਗੇ, ਪੁੱਛਣਗੇ, ਗਿੱਛਣਗੇ। ਕੁੜੀਆਂ ਨੂੰ ਲੈਣ ਦਾ ਕੋਈ ਲਾਲਚ ਨਹੀਂ ਹੁੰਦਾ, ਪਰ ਮਾਂ-ਪਿਓ ਦੇ ਘਰੋਂ ਕੁਛ ਵੀ ਦਿੱਤਾ ਜਾਵੇ, ਭਾਵੇਂ ਉਹ ਸੌ ਰੁਪਏ ਦੀ ਚੀਜ਼ ਵੀ ਹੋਵੇ, ਧੀਆਂ ਨੂੰ ਬਹੁਤ ਖੁਸ਼ੀ ਹੁੰਦੀ ਆ। ਜਿਵੇਂ ਕਿ ਵੀਡੀਓ ਵਿੱਚ ਵੀ ਉਸਦੇ ਪਿਓ ਨੇ ਆਪਣੀ ਧੀ ਲਈ ਬਹੁਤ ਹੀ ਰੀਝਾਂ ਨਾਲ ਉਸਦਾ ਸਮਾਨ ਬਣਾਇਆ ਹੋਇਆ ਸੀ ਜੋ ਕਿ ਉੱਥੇ ਪਹੁੰਚਾਉਣਾ ਸੀ, ਪਰ ਇੰਨੇ ਲਾਲਚੀ ਉਸਦੇ ਪੁੱਤ ਨਿਕਲਦੇ ਨੇ ਤੇ ਉਹ ਸੋਚਦੇ ਨੇ ਕਿ ਪੰਜਾਹ ਹਜ਼ਾਰ ਦੇਣ ਦੀ ਬਜਾਏ ਜਿਹੜਾ ਡੇਢ ਲੱਖ ਰੁਪਈਆ ਗਿਆ ਉਹ ਵੀ ਸਾਨੂੰ ਵਾਪਸ ਹੀ ਮਿਲ ਜਾਵੇ, ਤਾਂ ਜੋ ਅਸੀਂ ਆਪਸ ਵਿੱਚ ਹੀ ਵੰਡ ਲਈਏ। ਸੋ ਜਿਵੇਂ ਕਿ ਉਹਨੇ ਆਪਣੇ ਰੀਝਾਂ ਨਾਲ ਬਣਾਇਆ ਤੇ ਇਹਨਾਂ ਦਾ ਫਰਜ਼ ਬਣਦਾ ਕਿ ਉਹ ਪੰਜਾਹ ਹੋਰ ਪਾ ਕੇ ਆਪਣੀ ਭੈਣ ਨੂੰ ਦੇ ਦਿੰਦੇ, ਤਾਂ ਜੋ ਉਹਨਾਂ ਨੂੰ ਵੀ ਦਾਨ ਪੁੰਨ ਲੱਗਦਾ, ਪਰ ਉੱਥੇ ਉਹ ਆਪਣਾ ਲਾਲਚ ਵਿਖਾ ਰਹੇ ਨੇ, ਜਿਵੇਂ ਕਿ ਇਹਨਾਂ ਚੀਜ਼ਾਂ ਨਾਲ ਹੀ ਜ਼ਿਆਦਾ ਵੱਡੇ ਹੋ ਜਾਣਾ ਹੈ। ਸੋ ਇਸੇ ਕਰਕੇ ਹੀ ਤਾਂ ਆਪਣੇ ਪਿਓ ਨੂੰ ਉਹ ਯਾਦ ਕਰਦੀਆਂ ਨੇ ਤੇ ਇੱਕ ਉਸਦੀ ਘਰ ਵਾਲੀ ਪਤਨੀ, ਉਹ ਵੀ ਆਪਣੇ ਘਰ ਵਾਲੇ ਨੂੰ ਯਾਦ ਕਰਦੀ ਆ ਤੇ ਇਹੀ ਆਵਾਜ਼ਾਂ ਮਾਰਦੀ ਆ ਕਿ BOL MITTI DEYA BAWEYA, ਜੋ ਕਿ ਹੁਣ ਦੁਨੀਆ 'ਚ ਨਹੀਂ ਰਿਹਾ, ਬਸ ਉਹ ਮਿੱਟੀ ਬਣ ਗਿਆ ਏ ਤੇ ਕਿਵੇਂ ਬੋਲੇਗਾ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।